ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬੇਨਤੀ ਮੈਂ ਸਾਰੇ ਨਗਰ ਦੇ ਗਰੀਬ ਪਰਿਵਾਰਾਂ ਨੂੰ ਕਰਦਾ ਜਿਨ੍ਹਾਂ ਦੇ ਮਕਾਨ ਡਿੱਗ ਗਏ ਜਾਂ ਡਿੱਗਣ ਵਾਲੇ ਨੇ ਜਾਂ ਬਾਰਿਸ਼ ਵਿੱਚ ਬਹੁਤ ਜ਼ਿਆਦਾ ਚੂਰੇ ਨੇ, ਹਾਲਤ ਮਾੜੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਆਪਦੇ ਮੈਂਬਰ ਨੂੰ ਐਪਲੀਕੇਸ਼ਨ ਲਿਖਾ ਕੇ ਦੇਣ ਇੱਕ, ਜਿਹੜੀ ਮਾਣਯੋਗ ਐਸਡੀਐਮ ਸਾਹਿਬ ਦੇ ਨਾਮ ਤੇ ਲਿਖਾਉਣੀ ਹੈ, ਵੀ ਮਾਣਯੋਗ ਐਸਡੀਐਮ ਸਾਹਿਬ, ਬੇਨਤੀ ਹੈ ਕਿ ਸਾਡਾ ਹੜ੍ਹਾਂ ਕਾਰਨ, ਲੰਬੀ ਬਰਸਾਤ ਹੋਣ ਕਾਰਨ ਸਾਡੇ ਮਕਾਨ ਗਿਰ ਗਏ ਜਾਂ ਗਿਰਨ ਵਾਲੇ ਨੇ, ਜਾਂ ਅਸੀਂ ਬਹੁਤ ਗਰੀਬ ਆ ਵੀ ਅਸੀਂ ਮਕਾਨ ਨੂੰ ਛੱਤ ਬਦਲ ਨਹੀਂ ਸਕਦੇ, ਵੀ ਕੜੀਆਂ ਵਾਲੇ ਵਾਲੀਆਂ ਸਾਡੀਆਂ ਛੱਤਾਂ ਨੇ। ਇਹ ਐਪਲੀਕੇਸ਼ਨ ਲਿਖਾ ਕੇ ਆਪੋ ਆਪਦੇ ਮੈਂਬਰ ਨੂੰ ਪਹੁੰਚਾਉਣ ਤਾਂ ਜੋ ਅਸੀਂ ਅੱਗੇ ਆਪਦੀ ਕਾਰਵਾਈ ਕਰ ਸਕੀਏ। ਮੈਂਬਰ ਮੇਰੇ ਲਵੇ ਪਹੁੰਚਾਉਣ ਤਾਂ ਅਸੀਂ ਮਹਿਕਮੇ ਨੂੰ ਦੇ ਸਕੀਏ, ਤਾਂ ਜੋ ਕਿਸੇ ਦੀ ਮਦਦ ਹੋ ਜਾ ਸਕੇ।
ਠੀਕ ਹੈ ਜੀ।
ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਕੀ ਕਹੋਗੇ ਜੋ ਅੱਜ ਮੁਆਇਨਾ ਕਰਨ ਪਹੁੰਚੇ ਨੇ ਪਟਵਾਰੀ ਸਾਹਿਬ, ਇਸ ਤੋਂ ਪਹਿਲਾਂ ਐਸਡੀਐਮ ਸਾਹਿਬ ਵੀ ਆਏ ਸੀ?
ਪੰਜਾਬ 'ਚ ਲਗਾਤਾਰ ਹੋ ਰਹੀ ਬਾਰਿਸ਼ ਕਾਰਨ ਗਰੀਬਾਂ ਦੇ ਜਿਹੜੇ ਕੱਚੇ ਮਕਾਨ, ਇਹ ਕਹਿ ਲਓ ਜੀ ਆਪਾਂ, ਇਹ ਕੱਚੇ ਮਕਾਨ ਹੀ ਨੇ ਇੱਕ। ਕੜੀ ਬਾਲੇ ਦੀ ਕੋਈ ਵੱਡੀ ਅਹਿਮੀਅਤ ਨਹੀਂ ਰਹੀ ਅੱਜ ਦੇ ਯੁੱਗ 'ਚ। ਜਿਹੜੇ ਕੜੀ ਬਾਲੇ ਵਾਲੇ ਤਕਰੀਬਨ ਸਾਡੇ ਪਿੰਡ 'ਚ 100 ਚੋਂ 60% ਘਰ ਨੁਕਸਾਨੇ ਜਾਣਗੇ ਜੀ, ਜਿਹ 'ਚੋਂ 5-7 ਘਰ ਤਾਂ ਡਿੱਗ ਚੁੱਕੇ ਨੇ, 10-15 ਘਰ ਡਿੱਗਣ ਦੀ ਕਗਾਰ 'ਤੇ ਨੇ। ਅਸੀਂ ਪੰਜਾਬ ਸਰਕਾਰ ਵੱਲੋਂ ਸਾਡੀ ਡਿਊਟੀ ਲੱਗੀ ਹੈ, ਐਸਡੀਐਮ ਸਾਹਿਬ ਵੀ ਆਏ ਤੇ ਪਟਵਾਰੀ ਸਾਹਿਬ ਨੇ, ਇਹਨਾਂ ਦੀ ਡਿਊਟੀ ਲੱਗੀ ਆ, ਰੋਜ਼ ਦੀ ਰੋਜ਼ ਰਿਪੋਰਟ। ਬਾਕੀ ਮੈਂ ਪਿੰਡ ਦੇ ਲੋਕਾਂ ਨੂੰ ਬੇਨਤੀ ਕਰਦਾ, ਜਿਹਦਾ ਵੀ ਮਕਾਨ ਡਿੱਗਣ ਵਾਲਾ ਉਹ ਆਪਦੇ ਮਕਾਨ ਦੀ ਫੋਟੋ ਖਿੱਚ ਕੇ ਐਪਲੀਕੇਸ਼ਨ ਲਿਖ ਕੇ ਮੇਰੇ ਲਵੇ ਪਹੁੰਚਾ ਦੇਣ। ਮੈਂ ਮਹਿਕਮੇ ਨਾਲ ਟਾਈ ਅਪ ਕਰਕੇ ਮਹਿਕਮੇ ਨੂੰ ਦੇਵਾਂਗੇ ਤਾਂ ਜੋ ਵਿੱਤੀ ਸਹਾਇਤਾ ਮਿਲ ਸਕੇ। ਹਰੇਕ ਗਰੀਬ ਨਾਲ ਸਰਕਾਰ ਖੜ੍ਹੀ ਹੈ, ਕਿਉਂ ਬਾਰਿਸ਼ ਹਜੇ ਵੀ ਇਹ ਨਹੀਂ ਪਤਾ ਕਿੰਨੀ ਕੁ ਹੋ ਜੇ, ਲੰਬਾ ਚੱਲਣਾ ਬਾਰਿਸ਼ ਨੇ ਡੇਲੀ ਦੀ ਡੇਲੀ। ਜੋ ਵੀ ਕਿਸੇ ਨੂੰ ਮੈਂ ਬੇਨਤੀ ਕਰਦਾ ਦੁਬਾਰੇ ਤੁਹਾਡੇ ਮਾਧਿਅਮ ਰਾਹੀਂ ਵੀ ਜੇ ਕਿਸੇ ਦਾ ਮਕਾਨ ਡਿੱਗਣ ਵਾਲਾ, ਫੋਟੋ ਖਿੱਚ ਕੇ ਸਾਨੂੰ ਸੱਦ ਕੇ ਜਾਂ ਮੌਕੇ 'ਤੇ ਪੰਚਾਇਤ ਮੈਂਬਰ ਨੂੰ ਸੱਦ ਕੇ ਜਾਂ ਕਿਸੇ ਪਿੰਡ ਦੇ ਮੋਤਬਰ ਬੰਦੇ ਨੂੰ ਸੱਦ ਕੇ ਉਹਨੂੰ ਦਿਖਾ ਕੇ ਐਪਲੀਕੇਸ਼ਨ ਲਿਖ ਕੇ ਫੋਟੋ ਖਿੱਚ ਕੇ ਸਾਨੂੰ ਦਿੱਤੀ ਜਾਵੇ ਤਾਂ ਜੋ ਅਗਲੇ ਦੀ ਹੈਲਪ ਕਰੀ ਜਾਵੇ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਿੰਡ ਛਾਜਲੀ ਤੋਂ ਪਟਵਾਰੀ ਸਾਹਿਬ ਪਹੁੰਚੇ ਨੇ ਮੁਆਇਨਾ ਕਰਨ ਦੇ ਲਈ। ਛਾਜਲੀ ਤੋਂ ਤਸਵੀਰਾਂ ਦਿਖਾਉਣਾ ਤੁਹਾਨੂੰ ਸਰਪੰਚ ਸਾਹਿਬ ਤੇ ਜੋ ਵੀ ਘਰ ਡਿੱਗੇ ਸੀ ਕੱਚੇ, ਉਹਨਾਂ ਦਾ ਮੁਆਇਨਾ ਕੀਤਾ ਜਾ ਰਿਹਾ। ਤੁਸੀਂ ਦੇਖ ਰਹੇ ਹੋ ਤਸਵੀਰਾਂ ਜੀ, ਜੋ ਕਿ ਮੁਆਇਨਾ ਹੋ ਰਿਹਾ ਅੱਜ ਪਿੰਡ ਦੇ ਪੰਚਾਇਤ ਤੇ ਮੋਤਬਰ ਤੇ ਪਟਵਾਰੀ ਸਾਹਿਬ ਪਹੁੰਚੇ ਨੇ, ਜੋ ਕਿ ਮੁਆਇਨਾ ਕਰ ਰਹੇ ਨੇ ਜੋ ਡਿੱਗਣ ਦੀ ਕਗਾਰ ਤੇ ਘਰ ਨੇ ਜਾਂ ਡਿੱਗ ਚੁੱਕੇ ਨੇ, ਪੁਰਾਣੇ ਘਰ ਨੇ। ਇਹ ਮੁਸਲਿਮ ਵੀਰਾਂ ਦੇ ਘਰ ਨੇ ਜੀ, ਤਸਵੀਰਾਂ ਦੇਖ ਰਹੇ ਹੋ ਤੁਸੀਂ। ਉਧਰ ਦੇਖੋ ਜਿਸ ਤਰ੍ਹਾਂ ਪਾੜ ਪਿਆ ਹੋਇਆ ਸਾਹਮਣੇ, ਕਦੋਂ ਵੀ ਕੋਈ ਹਾਦਸਾ ਵਾਪਰ ਸਕਦਾ। ਇਸ ਸੰਬੰਧ ਦੇ ਵਿੱਚ ਸਰਕਾਰ ਵੀ ਗੌਰ ਕਰ ਰਹੀ ਆ ਤੇ ਅਸੀਂ ਲਗਾਤਾਰ ਵੀਡੀਓ ਪਾ ਰਹੇ ਸੀ ਜਿਸ ਦਾ ਅਸਰ ਹੋਇਆ। ਤਸਵੀਰਾਂ ਤੁਸੀਂ ਪਿੰਡ ਛਾਜਲੀ ਤੋਂ ਦੇਖ ਰਹੇ ਹੋ ਜੀ।
ਆਇਓ ਜੀਤ, ਆਇਓ ਜੀ ਨਾਲ।
ਤੇ ਕੋਈ ਵੀ ਹਾਦਸਾ ਨਾ ਵਾਪਰੇ, ਇਸ ਲਈ ਅਗਾਊਂ ਪ੍ਰਬੰਧ ਕੀਤੇ ਜਾ ਰਹੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਪਿੰਡ ਛਾਜਲੀ ਦੇ, ਜੋ ਇਹ ਮੁਸਲਿਮ ਵੀਰਾਂ ਦੇ ਘਰ ਨੇ, ਕੱਚੇ ਬਾਲਿਆਂ ਦੇ ਘਰ ਸੀ ਜੋ ਕਿ ਡਿੱਗਣ ਤੇ ਕਗਾਰ ਤੇ ਆਏ ਹੋਏ ਨੇ। ਉਸ ਸੰਬੰਧ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਸਰਪੰਚ ਸਾਹਿਬ ਮੌਕੇ ਤੇ ਪਹੁੰਚੇ ਨੇ ਉਰੇ ਛਾਜਲੀ।
ਨੌ ਲੈ ਜੀ।
ਨਾ ਕੁਛ ਨਹੀਂ ਹੁੰਦਾ, ਜਾਏ ਅੰਦਰ ਆਏ ਗਿਆ।
ਹਾਂ, ਫੋਟੋ ਲੈ ਲੈ ਕੱਲੀ ਆ।
ਓਏ ਜੋ ਆਧਾਰ ਕਾਰਡ ਕੱਢ।
ਆ ਜੀ ਪਟਵਾਰੀ ਸਾਹਿਬ।
ਲੈ ਬੜਾ ਆਧਾਰ ਕਾਰਡ ਕੱਢੋ ਓਏ ਛੋਟੂ ਮਤਲਬ।
ਉਹ ਕਰ ਦਿੰਦੇ ਬੇਨਤੀ ਯਾਰ।
ਸਾਹਿਬ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਬੇਨਤੀ ਮੈਂ ਸਾਰੇ ਨਗਰ ਦੇ ਗਰੀਬ ਪਰਿਵਾਰਾਂ ਨੂੰ ਕਰਦਾ ਜਿਨ੍ਹਾਂ ਦੇ ਮਕਾਨ ਡਿੱਗ ਗਏ ਜਾਂ ਡਿੱਗਣ ਵਾਲੇ ਨੇ ਜਾਂ ਬਾਰਿਸ਼ ਵਿੱਚ ਬਹੁਤ ਜ਼ਿਆਦਾ ਚੂਰੇ ਨੇ, ਹਾਲਤ ਮਾੜੀ ਹੈ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਉਹ ਆਪਦੇ ਮੈਂਬਰ ਨੂੰ ਐਪਲੀਕੇਸ਼ਨ ਲਿਖਾ ਕੇ ਦੇਣ ਇੱਕ, ਜਿਹੜੀ ਮਾਣਯੋਗ ਐਸਡੀਐਮ ਸਾਹਿਬ ਦੇ ਨਾਮ ਤੇ ਲਿਖਾਉਣੀ ਹੈ, ਵੀ ਮਾਣਯੋਗ ਐਸਡੀਐਮ ਸਾਹਿਬ, ਬੇਨਤੀ ਹੈ ਕਿ ਸਾਡਾ ਹੜ੍ਹਾਂ ਕਾਰਨ, ਲੰਬੀ ਬਰਸਾਤ ਹੋਣ ਕਾਰਨ ਸਾਡੇ ਮਕਾਨ ਗਿਰ ਗਏ ਜਾਂ ਗਿਰਨ ਵਾਲੇ ਨੇ, ਜਾਂ ਅਸੀਂ ਬਹੁਤ ਗਰੀਬ ਆ ਵੀ ਅਸੀਂ ਮਕਾਨ ਨੂੰ ਛੱਤ ਬਦਲ ਨਹੀਂ ਸਕਦੇ, ਵੀ ਕਣੀਆਂ ਵਾਲੇ ਵਾਲੀਆਂ ਸਾਡੀਆਂ ਛੱਤਾਂ ਨੇ। ਇਹ ਐਪਲੀਕੇਸ਼ਨ ਲਿਖਾ ਕੇ ਆਪੋ ਆਪਦੇ ਮੈਂਬਰ ਨੂੰ ਪਹੁੰਚਾਉਣ ਤਾਂ ਜੋ ਅਸੀਂ ਅੱਗੇ ਆਪਦੀ ਕਾਰਵਾਈ ਕਰ ਸਕੀਏ। ਮੈਂਬਰ ਮੇਰੇ ਲਵੇ ਪਹੁੰਚਾਉਣ ਤਾਂ ਅਸੀਂ ਮਹਿਕਮੇ ਨੂੰ ਦੇ ਸਕੀਏ, ਤਾਂ ਜੋ ਕਿਸੇ ਦੀ ਮਦਦ ਹੋ ਜਾ ਸਕੇ।
ਠੀਕ ਹੈ ਜੀ।
ਧੰਨਵਾਦ।